ਬੰਗਲਾਦੇਸ਼ ਢਾਕਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਏਅਰ ਫੋਰਸ ਦਾ F ਸੱਤ ਏਅਰਕ੍ਰਾਫਟ ਜਿਹੜਾ ਆ ਕ੍ਰੈਸ਼ ਹੋ ਚੁੱਕਿਆ ਹੈ। ਸਕੂਲ ਦੀ ਬਿਲਡਿੰਗ ਦੇ ਵਿੱਚ ਵੱਜਾ ਹੈ। ਕਲਾਸਰੂਮ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੱਚੇ ਪੜ੍ਹਾਈ ਕਰ ਰਹੇ ਸੀ, ਜਿੱਥੇ ਏਅਰ ਫੋਰਸ ਦਾ ਜਹਾਜ਼ ਜਿਹੜਾ ਆ ਜਾ ਕੇ ਵੱਜਦਾ ਹੈ। ਬਹੁਤ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਬੰਦੇ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਬੰਦੇ ਦੀ ਮੌਤ ਹੋਈ ਹੈ, ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਫਿਲਹਾਲ ਮੌਕੇ ਤੇ ਹਫੜਾ ਤਫੜੀ ਮਚ ਚੁੱਕੀ ਹੈ, ਪੂਰਾ ਸਕੂਲ ਖਾਲੀ ਕਰਾ ਦਿੱਤਾ ਜਾਂਦਾ ਹੈ, ਬੱਚੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਮਾਹੌਲ ਪੂਰਾ ਤੁਹਾਨੂੰ ਦੱਸ ਦੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਮਾਹੌਲ ਕਿੰਨਾ ਖਰਾਬ ਹੋ ਜਾਂਦਾ ਹੈ ਜਿਸ ਸਮੇਂ ਬਿਲਡਿੰਗ ਦੇ ਵਿੱਚ, ਸਕੂਲ ਦੀ ਬਿਲਡਿੰਗ ਦੇ ਵਿੱਚ ਜਾ ਕੇ ਏਅਰਕ੍ਰਾਫਟ ਵੱਜਦਾ ਹੈਗਾ। F ਸੱਤ ਏਅਰ ਫੋਰਸ ਦਾ ਏਅਰਕ੍ਰਾਫਟ ਦੱਸਿਆ ਜਾ ਰਿਹਾ ਹੈ। ਇਹ ਟ੍ਰੇਨਿੰਗ ਵਿਮਾਨ ਸੀਗਾ ਦੱਸਿਆ ਜਾ ਰਿਹਾ ਹੈ, ਟ੍ਰੇਨਿੰਗ ਦੇ ਵਾਸਤੇ ਵਰਤਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਗਿਆ। ਹੁਣ ਹਾਦਸੇ ਦੇ ਪਿੱਛੇ ਦੀ ਵਜ੍ਹਾ ਨਹੀਂ ਪਤਾ ਕਿ ਕੀ ਹੋ ਸਕਦੀ ਹੈ, ਕਿ ਏਅਰਕ੍ਰਾਫਟ ਦੇ ਵਿੱਚ ਕੋਈ ਟੈਕਨੀਕਲ ਖਰਾਬੀ ਆਈ ਜਾਂ ਫਿਰ ਉਹਨੂੰ ਕੋਈ ਟ੍ਰੇਨੀ ਉਡਾ ਰਿਹਾ ਸੀਗਾ, ਸਹੀ ਤਰੀਕੇ ਦੇ ਨਾਲ ਉੱਡਿਆ ਨਹੀਂ, ਜਾਂ ਕੀ ਹੋਇਆ, ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਪਰ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹ ਸਕੂਲ ਦੀ ਬਿਲਡਿੰਗ, ਜਿਸ ਬਿਲਡਿੰਗ ਦੇ ਵਿੱਚ ਜਾ ਕੇ ਇਹ ਏਅਰਕ੍ਰਾਫਟ ਵੱਜਦਾ ਹੈ, ਧੂਆਂ ਹੀ ਧੂਆਂ, ਅੱਗ ਦੇ ਭਾਂਬੜ ਮੱਚਦੇ ਹੋਏ ਦਿਖਾਈ ਦੇ ਰਹੇ ਨੇ। ਮੌਕੇ ਤੇ ਆਰਮੀ ਦੇ ਵੱਲੋਂ, ਬੰਗਲਾਦੇਸ਼ ਦੀ ਆਰਮੀ ਦੇ ਵੱਲੋਂ, ਰੈਸਕਿਊ ਟੀਮਾਂ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ। ਅੱਗ ਦੇ ਨਾਲ ਤੁਹਾਨੂੰ ਦੱਸ ਦੇ ਕਿ ਧੂਆਂ ਵੀ ਅਸਮਾਨ ਦੇ ਵਿੱਚ ਉੱਡਦਾ ਹੋਇਆ ਦਿਖਾਈ ਦੇ ਰਿਹਾ। ਤਾਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਜਿਹੜੇ ਕਲਾਸਰੂਮਾਂ ਦੇ ਵਿੱਚ ਬੱਚੇ ਫਸੇ ਹੋਏ ਸੀ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਰੈਸਕਿਊ ਟੀਮਾਂ ਦੇ ਵੱਲੋਂ ਬਾਹਰ ਕੱਢਿਆ ਗਿਆ ਔਰ ਇੱਕ ਬੰਦੇ ਦੀ ਮੌਤ ਹੋਣ ਦਾ ਖਦਸ਼ਾ ਵੀ ਇੱਥੇ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਬਹੁਤ ਭਿਆਨਕ ਤਸਵੀਰਾਂ ਨੇ, ਰੂਹ ਕੰਬਾਊ ਤਸਵੀਰਾਂ ਨੇ। ਇਹ ਸਕੂਲ ਕੈਂਪਸ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਇਕੱਠੇ ਸੀਗੇ ਔਰ ਜਿਸ ਸਮੇਂ ਇਹ ਜਹਾਜ਼ ਆਣ ਕੇ ਵੱਜਿਆ ਸਕੂਲ ਦੀ ਬਿਲਡਿੰਗ ਦੇ ਵਿੱਚ, ਉਸ ਸਮੇਂ ਬੱਚੇ ਕਲਾਸਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੜ੍ਹਾਈ ਕਰ ਰਹੇ ਸੀਗੇ। ਤਾਂ ਅਚਾਨਕ ਜਦੋਂ ਏਅਰਕ੍ਰਾਫਟ F ਸੱਤ, ਜੋ ਏਅਰ ਫੋਰਸ ਦਾ ਏਅਰਕ੍ਰਾਫਟ ਹੈਗਾ, ਇਹ ਟ੍ਰੇਨਿੰਗ ਏਅਰਕ੍ਰਾਫਟ ਹੈ ਜਿਹੜਾ ਫੋਰਸ ਵਰਤ ਰਹੀ ਹੈ, ਤਾਂ ਜਦੋਂ ਇਹ ਆਣ ਕੇ ਵੱਜਿਆ, ਕ੍ਰੈਸ਼ ਹੋਇਆ, ਤਾਂ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਜਿਹੜੇ ਨੇ ਬੱਚਿਆਂ ਨੂੰ ਚੱਕ ਕੇ ਲੈ ਕੇ ਆ ਰਹੇ ਨੇ, ਕੋਈ ਠੇਲੇ ਤੇ ਪਾ ਕੇ ਲੈ ਕੇ ਆ ਰਿਹਾ, ਕਿਉਂਕਿ ਇਹ ਹਾਦਸਾ ਬਹੁਤ ਵੱਡਾ ਹੈ। ਇੱਕ ਤਰੀਕੇ ਦੇ ਨਾਲ ਅ, ਲੋਕਾਂ ਦਾ ਕਹਿਣਾ ਹੈ ਕਿ ਜਦੋਂ ਕਰਾਫਟ ਆਣ ਕੇ ਵੱਜਦਾ ਹੈ, ਕ੍ਰੈਸ਼ ਹੁੰਦਾ ਹੈ, ਉਦੋਂ ਧਮਾਕੇ ਵਰਗੀ ਆਵਾਜ਼ ਆਉਂਦੀ ਹੈ, ਤਾਂ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਬਣ ਕੇ ਨਿਕਲਦੇ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਹੈ, ਤਾਂ ਸਾਰੇ ਲੋਕ ਡਰ ਜਾਂਦੇ ਨੇ। ਇੰਜ ਲੱਗਦਾ ਹੈ ਕਿ ਜਿਵੇਂ ਇੱਥੇ ਕਿਸੇ ਨੇ ਬੰਬ ਧਮਾਕਾ ਕਰ ਦਿੱਤਾ ਹੋਵੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬੰਗਲਾਦੇਸ਼ ਢਾਕਾ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਗਿਆ ਹੈ। ਏਅਰ ਫੋਰਸ ਦਾ F ਸੱਤ ਟ੍ਰੇਨੀ ਜਹਾਜ਼ ਅ, ਸਕੂਲ ਦੀ ਬਿਲਡਿੰਗ ਦੇ ਵਿੱਚ ਜਾ ਟਕਰਾਇਆ ਹੈ, ਜਿਸ ਤੋਂ ਬਾਅਦ ਕ੍ਰੈਸ਼ ਹੋ ਚੁੱਕਿਆ ਹੈ। ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਔਰ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਹਾਲਾਂਕਿ ਰੈਸਕਿਊ ਕੀਤਾ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਜਿਹੜੇ ਰੋ ਰਹੇ ਨੇ, ਕੁਰਲਾ ਰਹੇ ਨੇ, ਕਿਉਂਕਿ ਬੱਚੇ ਸਹਿਮ ਜਾਂਦੇ ਆ ਜਦੋਂ ਯਕਦਮ ਤੁਹਾਡੀ ਬਿਲਡਿੰਗ ਦੇ ਵਿੱਚ ਆਣ ਕੇ ਏਅਰਕ੍ਰਾਫਟ ਵੱਜੇ, ਉੱਤੋਂ ਧਮਾਕਾ ਹੋ ਜਾਵੇ, ਅੱਗ ਨਿਕਲੇ, ਤਾਂ ਸੁਭਾਵਿਕ ਜਿਹੀ ਗੱਲ ਹੈ ਬੱਚੇ ਅ, ਉਹ ਦਿਲ ਦੇ ਹੌਲੇ ਪੈ ਜਾਂਦੇ ਨੇ। ਤਾਂ ਬੱਚੇ ਘਬਰਾਏ ਹੋਏ ਨੇ, ਕੋਈ ਇੱਧਰ ਭੱਜ ਰਿਹਾ, ਕੋਈ ਉੱਧਰ ਭੱਜ ਰਿਹਾ। ਤਾਂ ਮੌਕੇ ਦੀਆਂ ਅਸੀਂ ਖਤਰਨਾਕ ਤਸਵੀਰਾਂ ਦਿਖਾ ਰਹੇ ਹਾਂ। ਅੱਗ ਦੇ ਵਿੱਚ ਨਿਕਲਦਾ ਹੋਇਆ ਧੂੰਆਂ, ਅਸਮਾਨ ਦੇ ਵਿੱਚ ਇਹ ਲਾਟਾਂ ਬਣ ਕੇ ਨਿਕਲਦਾ ਹੋਇਆ ਹਰੇਕ ਕਿਸੇ ਦੇ ਅਹ, ਤੁਹਾਨੂੰ ਦੱਸ ਦੇ ਕਿ ਹੋਸ਼ ਉਡਾ ਦਿੰਦਾ ਹੈ। ਤਾਂ ਹੁਣ ਰੈਸਕਿਊ ਟੀਮਾਂ ਮੌਕੇ ਤੇ ਤਾਇਨਾਤ ਨੇ, ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਈ ਲੋਕਾਂ ਦੇ ਅਹ, ਜ਼ਖਮੀ ਹੋਣ ਦੀ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਇੱਕ ਵਿਅਕਤੀ ਦੀ ਮੌਤ ਦਾ ਖਦਸ਼ਾ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ ਹੈ। ਬੰਗਲਾਦੇਸ਼ ਢਾਕਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਏਅਰ ਫੋਰਸ ਦਾ F ਸੱਤ ਏਅਰਕ੍ਰਾਫਟ ਜਿਹੜਾ ਆ ਕ੍ਰੈਸ਼ ਹੋ ਚੁੱਕਿਆ ਹੈ। ਸਕੂਲ ਦੀ ਬਿਲਡਿੰਗ ਦੇ ਵਿੱਚ ਵੱਜਾ ਹੈ। ਕਲਾਸਰੂਮ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੱਚੇ ਪੜ੍ਹਾਈ ਕਰ ਰਹੇ ਸੀ, ਜਿੱਥੇ ਏਅਰ ਫੋਰਸ ਦਾ ਜਹਾਜ਼ ਜਿਹੜਾ ਆ ਜਾ ਕੇ ਵੱਜਦਾ ਹੈ। ਬਹੁਤ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਬੰਦੇ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਬੰਦੇ ਦੀ ਮੌਤ ਹੋਈ ਹੈ, ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਫਿਲਹਾਲ ਮੌਕੇ ਤੇ ਹਫੜਾ ਤਫੜੀ ਮਚ ਚੁੱਕੀ ਹੈ, ਪੂਰਾ ਸਕੂਲ ਖਾਲੀ ਕਰਾ ਦਿੱਤਾ ਜਾਂਦਾ ਹੈ, ਬੱਚੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਮਾਹੌਲ ਪੂਰਾ ਤੁਹਾਨੂੰ ਦੱਸ ਦੇ ਕਿ ਅ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਮਾਹੌਲ ਕਿੰਨਾ ਖਰਾਬ ਹੋ ਜਾਂਦਾ ਹੈ ਜਿਸ ਸਮੇਂ ਬਿਲਡਿੰਗ ਦੇ ਵਿੱਚ, ਸਕੂਲ ਦੀ ਬਿਲਡਿੰਗ ਦੇ ਵਿੱਚ ਜਾ ਕੇ ਏਅਰਕ੍ਰਾਫਟ ਵੱਜਦਾ ਹੈਗਾ। F ਸੱਤ ਏਅਰ ਫੋਰਸ ਦਾ ਏਅਰਕ੍ਰਾਫਟ ਦੱਸਿਆ ਜਾ ਰਿਹਾ ਹੈ, ਇਹ ਟ੍ਰੇਨਿੰਗ ਵਿਮਾਨ ਸੀਗਾ ਦੱਸਿਆ ਜਾ ਰਿਹਾ ਹੈ, ਟ੍ਰੇਨਿੰਗ ਦੇ ਵਾਸਤੇ ਵਰਤਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਗਿਆ। ਹੁਣ ਹਾਦਸੇ ਦੇ ਪਿੱਛੇ ਦੀ ਵਜ੍ਹਾ ਨਹੀਂ ਪਤਾ ਕਿ ਕੀ ਹੋ ਸਕਦੀ ਹੈ, ਕਿ ਏਅਰਕ੍ਰਾਫਟ ਦੇ ਵਿੱਚ ਕੋਈ ਟੈਕਨੀਕਲ ਖਰਾਬੀ ਆਈ ਜਾਂ ਫਿਰ ਉਹਨੂੰ ਕੋਈ ਟ੍ਰੇਨੀ ਉਡਾ ਰਿਹਾ ਸੀਗਾ, ਸਹੀ ਤਰੀਕੇ ਦੇ ਨਾਲ ਉੱਡਿਆ ਨਹੀਂ ਜਾਂ ਕੀ ਹੋਇਆ, ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਪਰ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹ ਸਕੂਲ ਦੀ ਬਿਲਡਿੰਗ, ਜਿਸ ਬਿਲਡਿੰਗ ਦੇ ਵਿੱਚ ਜਾ ਕੇ ਇਹ ਏਅਰਕ੍ਰਾਫਟ ਵੱਜਦਾ ਹੈ, ਧੂਆਂ ਹੀ ਧੂਆਂ, ਅੱਗ ਦੇ ਭਾਂਬੜ ਮੱਚਦੇ ਹੋਏ ਦਿਖਾਈ ਦੇ ਰਹੇ ਨੇ। ਮੌਕੇ ਤੇ ਆਰਮੀ ਦੇ ਵੱਲੋਂ, ਬੰਗਲਾਦੇਸ਼ ਦੀ ਆਰਮੀ ਦੇ ਵੱਲੋਂ, ਰੈਸਕਿਊ ਟੀਮਾਂ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ। ਅੱਗ ਦੇ ਨਾਲ ਤੁਹਾਨੂੰ ਦੱਸ ਦੇ ਕਿ ਧੂਆਂ ਵੀ ਅਸਮਾਨ ਦੇ ਵਿੱਚ ਉੱਡਦਾ ਹੋਇਆ ਦਿਖਾਈ ਦੇ ਰਿਹਾ। ਤਾਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਜਿਹੜੇ ਕਲਾਸਰੂਮਾਂ ਦੇ ਵਿੱਚ ਬੱਚੇ ਫਸੇ ਹੋਏ ਸੀ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਰੈਸਕਿਊ ਟੀਮਾਂ ਦੇ ਵੱਲੋਂ ਬਾਹਰ ਕੱਢਿਆ ਗਿਆ ਔਰ ਇੱਕ ਬੰਦੇ ਦੀ ਮੌਤ ਹੋਣ ਦਾ ਖਦਸ਼ਾ ਵੀ ਇੱਥੇ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਬਹੁਤ ਭਿਆਨਕ ਤਸਵੀਰਾਂ ਨੇ, ਰੂਹ ਕੰਬਾਊ ਤਸਵੀਰਾਂ ਨੇ। ਇਹ ਸਕੂਲ ਕੈਂਪਸ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਇਕੱਠੇ ਸੀਗੇ ਔਰ ਜਿਸ ਸਮੇਂ ਇਹ ਜਹਾਜ਼ ਆਣ ਕੇ ਵੱਜਿਆ ਸਕੂਲ ਦੀ ਬਿਲਡਿੰਗ ਦੇ ਵਿੱਚ, ਉਸ ਸਮੇਂ ਬੱਚੇ ਕਲਾਸਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੜ੍ਹਾਈ ਕਰ ਰਹੇ ਸੀਗੇ। ਤਾਂ ਅਚਾਨਕ ਜਦੋਂ ਏਅਰਕ੍ਰਾਫਟ F ਸੱਤ, ਜੋ ਏਅਰ ਫੋਰਸ ਦਾ ਏਅਰਕ੍ਰਾਫਟ ਹੈਗਾ, ਇਹ ਟ੍ਰੇਨਿੰਗ ਏਅਰਕ੍ਰਾਫਟ ਹੈ ਜਿਹੜਾ ਫੋਰਸ ਵਰਤ ਰਹੀ ਹੈ, ਤਾਂ ਜਦੋਂ ਇਹ ਆਣ ਕੇ ਵੱਜਿਆ, ਕ੍ਰੈਸ਼ ਹੋਇਆ, ਤਾਂ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਜਿਹੜੇ ਨੇ ਬੱਚਿਆਂ ਨੂੰ ਚੱਕ ਕੇ ਲੈ ਕੇ ਆ ਰਹੇ ਨੇ, ਕੋਈ ਠੇਲੇ ਤੇ ਪਾ ਕੇ ਲੈ ਕੇ ਆ ਰਿਹਾ, ਕਿਉਂਕਿ ਇਹ ਹਾਦਸਾ ਬਹੁਤ ਵੱਡਾ ਹੈ। ਇੱਕ ਤਰੀਕੇ ਦੇ ਨਾਲ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਕਰਾਫਟ ਆਣ ਕੇ ਵੱਜਦਾ ਹੈ, ਕ੍ਰੈਸ਼ ਹੁੰਦਾ ਹੈ, ਉਦੋਂ ਧਮਾਕੇ ਵਰਗੀ ਆਵਾਜ਼ ਆਉਂਦੀ ਹੈ, ਤਾਂ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਬਣ ਕੇ ਨਿਕਲਦੇ ਨੇ ਤੇ ਉਸ ਤੋਂ ਬਾਅਦ ਧੂਆਂ ਨਿਕਲਦਾ ਹੈ, ਤਾਂ ਸਾਰੇ ਲੋਕ ਡਰ ਜਾਂਦੇ ਨੇ। ਇੰਜ ਲੱਗਦਾ ਹੈ ਕਿ ਜਿਵੇਂ ਇੱਥੇ ਕਿਸੇ ਨੇ ਬੰਬ ਧਮਾਕਾ ਕਰ ਦਿੱਤਾ ਹੋਵੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੰਗਲਾਦੇਸ਼ ਢਾਕਾ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਗਿਆ ਹੈ। ਏਅਰ ਫੋਰਸ ਦਾ F ਸੱਤ ਟ੍ਰੇਨੀ ਜਹਾਜ਼ ਸਕੂਲ ਦੀ ਬਿਲਡਿੰਗ ਦੇ ਵਿੱਚ ਜਾ ਟਕਰਾਇਆ, ਜਿਸ ਤੋਂ ਬਾਅਦ ਕ੍ਰੈਸ਼ ਹੋ ਚੁੱਕਿਆ ਹੈ। ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਔਰ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਹਾਲਾਂਕਿ ਰੈਸਕਿਊ ਕੀਤਾ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਜਿਹੜੇ ਰੋ ਰਹੇ ਨੇ, ਕੁਰਲਾ ਰਹੇ ਨੇ, ਕਿਉਂਕਿ ਬੱਚੇ ਸਹਿਮ ਜਾਂਦੇ ਆ ਜਦੋਂ ਯਕਦਮ ਤੁਹਾਡੀ ਬਿਲਡਿੰਗ ਦੇ ਵਿੱਚ ਆਣ ਕੇ ਏਅਰਕ੍ਰਾਫਟ ਵੱਜੇ, ਉੱਤੋਂ ਧਮਾਕਾ ਹੋ ਜਾਵੇ, ਅੱਗ ਨਿਕਲੇ, ਤਾਂ ਸੁਭਾਵਿਕ ਜਿਹੀ ਗੱਲ ਹੈ ਬੱਚੇ ਉਹ ਦਿਲ ਦੇ ਹੌਲੇ ਪੈ ਜਾਂਦੇ ਨੇ। ਤਾਂ ਬੱਚੇ ਘਬਰਾਏ ਹੋਏ ਨੇ, ਕੋਈ ਇੱਧਰ ਭੱਜ ਰਿਹਾ, ਕੋਈ ਉੱਧਰ ਭੱਜ ਰਿਹਾ। ਤਾਂ ਮੌਕੇ ਦੀਆਂ ਅਸੀਂ ਖਤਰਨਾਕ ਤਸਵੀਰਾਂ ਦਿਖਾ ਰਹੇ ਹਾਂ। ਅੱਗ ਦੇ ਵਿੱਚ ਨਿਕਲਦਾ ਹੋਇਆ ਧੂਆਂ, ਅਸਮਾਨ ਦੇ ਵਿੱਚ ਲਾਟਾਂ ਬਣ ਕੇ ਨਿਕਲਦਾ ਹੋਇਆ ਹਰੇਕ ਕਿਸੇ ਦੇ ਤੁਹਾਨੂੰ ਦੱਸ ਦੇ ਕਿ ਹੋਸ਼ ਉਡਾ ਦਿੰਦਾ ਹੈ। ਤਾਂ ਹੁਣ ਰੈਸਕਿਊ ਟੀਮਾਂ ਮੌਕੇ ਤੇ ਤਾਇਨਾਤ ਨੇ, ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਇੱਕ ਵਿਅਕਤੀ ਦੀ ਮੌਤ ਦਾ ਖਦਸ਼ਾ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ।